ਦੇਖ ਲਾ, ਤੂੰ ਮੈਨੂੰ ਕੀ ਕਿਹਾ ਸੀਗਾ? ਕਹਿੰਦਾ ਵੀ ਅਹ, ਆਪਣੇ
ਆਪਣਾ ਉਹ ਕਰਨ ਮੁੰਡਾ ਵੀ ਹੋ ਗਿਆ ਕਹਿੰਦਾ।
ਸੌ ਵੀ ਨੀ ਟੱਪਣਾ ਕਹਿੰਦਾ, ਦੇਖ ਕਿੰਨਾ ਟੱਪ ਗਿਆ। ਪਿਆਰ ਆ ਜਾਣਾ ਇਹ ਇਹ ਪਿਆਰ ਆ ਤੇਰਾ।
ਅਜੇ ਮੇਰਾ ਅਜੇ ਮੇਰਾ ਅਜੇ ਦੁਪਹਿਰ ਹੋਰ ਆ ਲੈਂਦੇ ਇੰਡੀਆ, ਫਿਰ ਦੇਖੀ ਤੂੰ।
ਦਿਲਾਂ ਚ ਕਮਾਇਆ ਹੋਇਆ ਪਿਆਰ ਆ ਇਹ ਤੇਰਾ।
ਹੋਰ ਆਹੋ, ਹੋਰ ਨਜ਼ਾਰੇ ਨੇ।
ਸਭ ਵਧੀਆ ਬਾਈ ਆ। ਸ਼ਾਹ ਜੀ ਬਾਈ, ਕਿੱਥੋਂ ਤੁਹਾਨੂੰ ਮਿਲਣਾ ਬਾਈ? ਉਹ ਮਿਲਣਾ ਮੁੰਡੇ ਨੇ ਤੈਨੂੰ।
ਮਿਲ ਲੈਨੇ ਕੱਲ ਨੂੰ ਮਿਲ ਲੈਨੇ ਝੋਟਿਆ।
ਠੀਕ ਹੈ, ਠੀਕ ਹੈ। ਸ਼ਾਹ ਜੀ ਬਾਰੇ
ਰੂਮ ਜ਼ਿਆਦਾ ਆ ਗਏ ਯਾਰ। ਹੋਰ ਯਾਰ ਰੂਮ ਹੈ ਹੀ ਬਹੁਤ। ਆਪਣਾ ਕੋਚ ਹੈ ਕਰੀਏ ਵਾਲਾ ਵੀਰ। ਹੂੰ, ਹੋਰ ਗੱਲਾਂ ਬਾਤਾਂ
ਬਹੁਤ ਵਧੀਆ।
ਦੱਸ ਵੀ ਮੁੰਡੇ ਸ਼ੇਰੇ, ਕਦੋਂ ਆਉਣਾ ਮੈਂ ਇੰਡੀਆ, ਸਾਰੇ ਪੁੱਛ ਰਹੇ ਨੇ।
ਹਮ, ਜਾਣਾ ਆਪਣਾ ਜਨਵਰੀ ਚ ਮੈਚ ਹੈ ਕਿ ਫਰਵਰੀ ਚ ਹੈ?
ਆਪਣੇ ਚੌਦਾਂ ਜਨਵਰੀ ਨੂੰ ਪਿੰਡ ਆ ਸ਼ਕਰਪੁਰ।
ਤੁਸੀਂ ਸਾਰੇ ਚੌਦਾਂ ਫਰਵਰੀ ਨੂੰ ਬਾਈ ਸ਼ੱਕਰਪੁਰ ਪਹੁੰਚੋ ਤੇ ਬਾਈ ਤੁਹਾਨੂੰ ਦਊ ਦਰਸ਼ਨ ਹੋਪਫੁਲੀ।
ਹਾਂਜੀ, ਉਸ ਤੋਂ ਪਹਿਲਾਂ ਪਹਿਲਾਂ ਰੱਬ ਸੁੱਖ ਰੱਖੇ।
ਰਿਮ ਟਾਇਰ ਵੇਚਦੇ ਬ్రో ਚੋਰੀ ਦੇ ਤੁਸੀਂ।
ਕੀ ਕੀ ਹੋਇਆ?
ਰਿਮ ਟਾਇਰ ਵੇਚਦੇ ਬ్రో ਚੋਰੀ ਦੇ ਤੁਸੀਂ।
ਅੱਛਾ ਅੱਛਾ, ਇਹ ਭਰਾ ਆਪਣਾ ਇਹ ਰਹਿਮਤ ਟਾਇਰਾਂ ਦਾ ਕੰਮ ਕਰਦਾ ਭਰਾ, ਤੇ ਇਹਨੂੰ ਇਹ ਕਹਿਣ ਲੱਗਾ, ਕਹਿੰਦਾ ਰਹਿਮਤ ਦੇ ਟਾਇਰਾਂ ਦਾ ਭਾਜੀ ਮੇਰਾ ਕੰਮ ਆ, ਮੈਂ ਵੇਚਦਾ। ਮੈਂ ਕਿਹਾ ਭਾਜੀ ਚੋਰੀ? ਕਹਿੰਦਾ ਨਹੀਂ ਸਾਲਿਆ ਚੋਰੀ ਨੀ। ਆਹੋ ਯਾਰ ਦੇ ਭਾਜੀ ਦਾ ਬੈਠਾ ਹੀ ਹੈ।
ਉਹ ਦੂਜਾ ਜੋਬਨ ਗਰੇਵਾਲ ਉਹ ਸੈੱਟ ਆ, ਸੈੱਟ ਆ।
ਹੂੰ, ਸ਼ੇਰੇ ਨੂੰ ਯਾਰ ਕੌਣ ਸਾਰੇ ਜਾਣਦੇ ਯਾਰ ਸ਼ੇਰੇ ਦੇ ਨੂੰ ਤਾਂ।
ਨਹੀਂ ਨਹੀਂ ਬ్రో, ਮੈਨੂੰ ਕਿੱਥੇ ਜਾਣਦੇ ਆ।
ਯਾਰ ਪਲੀਜ਼ ਗੱਲ ਕਰਨੀ ਆ ਭਾਜੀ, ਕਰੋ ਜੋ ਕਰੀ ਗੱਲ, ਆਪਾਂ ਦਿਨਾਂ ਦੇ ਜਵਾਬ। ਤੇਰੇ ਸੁਣਾ ਕੇ ਗੱਲਾਂ ਬਾਤਾਂ। ਆਪਣਾ ਭਰਾ ਗਗਨ ਵੀ ਆ ਗਿਆ, ਚੱਕ ਦੇਸ ਰਾਜ ਵਾਲਾ।
ਹਿੰਦਲ ਵੀਰੇ ਮਿਲਦੇ ਨਹੀਂ ਤੁਸੀਂ ਫੋਟੋ। ਆਹ ਸਾਲਾ ਨਾਲ ਰਹਿੰਦਾ ਆਪਣੇ, ਦੇਖੀ ਮੁੰਡਾ ਕਰਨ ਗਿੱਲ ਭਾਈ ਇਹ ਵੀ ਆਪਣਾ।
ਆਹੋ ਸ਼ੇਰੇ ਨਾਲ ਆਉਣਾ, ਸ਼ੇਰੇ ਦੀ ਫੈਨ ਫੋਲੋਇੰਗ ਬਹੁਤ ਆ, ਸਾਰੇ ਕਹੀਂਦੇ ਸ਼ੇਰੇ ਨਾਲ ਫੋਟੋ ਕਰਾਉਣੀ ਉਹਦੇ।
ਉਹ ਲੈ ਸਾਲਾ ਧੱਕੇ ਨਾਲ ਹੀ ਉਹਦਾ ਭਾਈ ਆ, ਫੋਟੋ ਕਾਹਦੀ ਕਰਾਉਣੀ ਹੈ?
ਉਹ ਭਾਈ ਆ, ਚਲੋ ਕਈ ਵਾਰੀ ਨਹੀਂ ਕਹਿ ਹੁੰਦਾ।
ਤੈਨੂੰ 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 ਉਹ ਸਾਲਾ ਨਾਲ ਦਾ ਰਹਿੰਦਾ ਤੇਰੇ ਵਾਂਗ ਆ। ਬਾਈ ਉਹਨੇ ਲਿਖਿਆ ਉਹ ਮਾਰ ਲੈ ਮਾਰੂਗਾ ਵੀਰੇ ਗੇੜਾ ਇਹ ਜਨਵਰੀ ਚ। ਤੈਨੂੰ ਚਾਹੁੰਦੀ ਆ ਲ- ਜਨਤਾ, ਦੇਖ ਲੈ ਬਾਰ-ਬਾਰ ਪੁੱਛੀ ਜਾਂਦੀ ਵੀ ਕਦੋਂ ਆਊ ਬਾਈ।
ਜਨਵਰੀ ਨੂੰ ਮਿਲਦੇ ਆ, ਕੋਈ ਨਹੀਂ ਮਿਲਦੇ। ਮੁਹੰਮਦ ਰਸ਼ੀਦ ਭਾਈ ਆਪਣਾ, ਕੀ ਹਾਲ ਆ? ਵਧੀਆ ਸਾਹਿਬ ਜੀ, ਤੁਸੀਂ ਸੁਣਾਓ। ਉਹ ਕ- ਕਰਨ ਹੋ ਗਈ ਆ ਨਾ ਜਿਹੜਾ ਰੇਂਜ ਰੋਵਰ ਵਾਲਾ? ਅੱਛਾ।
ਜਾਣਦੇ ਤੁਸੀਂ, ਦੇਖ ਲੈ ਰੇਂਜ ਰੋ ਉਹਦੇ ਕਰਨ ਤੇਰੀ ਚੜਾਈ ਆ ਰੇਂਜ ਰੋਵਰ ਦੇ ਨਾਂ ਤੋਂ।
ਆਈ ਲਵ you. ਓਏ ਦੇਖ ਲੈ ਤੈਨੂੰ ਓਏ, ਉਹ ਕੁੜੀ ਆ ਵਿਪਨ ਵਾਗਾ, ਉਹਨੇ ਤੈਨੂੰ ਆਈ ਲਵ you ਲਿਖਤਾ ਉਹਦੇ।
ਕਿੱਥੇ?
ਉਹ ਭੈਣ ਚੋ ਇੰਨੀ ਫੇਰ ਫੋਲੋਇੰਗ ਤੇਰੀ ਯਾਰ ਝੋਟਿਆ।
ਉਹ ਲਿਖਿਆ ਤੈਨੂੰ ਆ ਸਾਲਾ ਹੋਇਆ।
ਉਹ ਤੈਨੂੰ ਲਿਖਿਆ ਉਹਦੇ ਸ਼ੇਰਾ, ਕਹਿੰਦੇ ਸ਼ੇਰੇ ਆਈ ਲਵ you. ਖਾਣ ਭੈਣੀ ਝੋਟਾ ਵਧੀਆ ਜਾਫੀ ਆਪਣਾ। ਹੋਰ
ਹੋਰ ਸੈੱਟ ਆ ਜਾਣ। ਨਹੀਂ ਫਿਰ ਪੱਕ- ਪੱਕ- ਪੱਕਾ ਆਪਣਾ ਮੈਚ ਖੇਡੇਗਾ ਨਾ ਫਿਰ ਐਤਕੀ ਜਨਵਰੀ ਚ?
ਗੱਲਾਂ ਬਾਤਾਂ ਸੁਣਾਉਂਦੇ ਆ। ਹਾਂਜੀ, ਜਨਵਰੀ ਚ, ਉਹ ਤੋਂ ਪਹਿਲਾਂ ਪਹਿਲਾਂ ਮਿਲਦੇ ਆ ਯਾਰ।
ਕੀ ਹਾਲ ਆ ਉਟਨੇ ਸੱਪ? ਦੇਖ ਲਾ ਫਿਰ ਐਂ ਤੈਨੂੰ ਪ੍ਰਪੋਜ਼ ਆ ਗਿਆ ਸਿੱਧੇ ਹੀ ਹੈ ਵਿਪਨ ਮਰਗੇ ਦਾ।
ਮੈਨੂੰ ਲੈ, ਕਿਹੜਾ ਵਿਪਨ ਬਾਗਾ?
ਸਾਰੇ ਸਿਟੀ ਸਿਟੀ ਜਾਣਾ ਇੱਥੇ ਦਾ ਇੱਥੇ ਦੀ।
ਛੇੜੀ ਨਾਲ ਉਦਾਂ ਹੀ।
ਉਹ ਸ਼ੇਰ ਡਾਉਨ ਆਇਆ, ਉਹਦੇ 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 ਮੈਸੇਜ ਆਇਆ ਤੇਰਾ ਸੱਚੀ।
ਇਹ ਇਹ ਮੈਨੂੰ ਤੇਰੇ ਨਾਲ ਬੈਠਾ ਕਾਹਤੋਂ ਲੱਗਦਾ ਬੰਦਾ?
ਲੱਗਦਾ ਕਬੱਡੀ ਛੱਡ ਗਿਆ, ਕੈਨੇਡਾ ਵਿੱਚ ਕੰਮ ਕਰਨ ਲੱਗ ਗਿਆ। ਵੀਰੇ ਕੰਮ ਹੀ ਨਹੀਂ ਨਾ ਹੁੰਦਾ, ਤਾਈਓ ਕੈਨੇਡਾ ਬੈਠਾ ਆ।
ਜਾਨ ਕੰਮ ਦਾ ਨਹੀਂ ਅੱਜ ਤੱਕ ਡੱਕਾ ਨਹੀਂ ਤੋੜਿਆ ਹੋਣਾ।
ਕੰਮ ਦਾ ਤਾਂ ਔਖਾ ਹੀ ਝੋਟਿਆ। ਤੇ ਸੋਹਣਾ ਲੱਗਦਾ ਹਨਾ ਇਹ ਸਾਲਾ, ਦੂਰੋਂ ਦੂਰੋਂ ਪੱਤਾ ਵਧੀਆ ਲੱਗਦਾ ਆ, ਮੈਨੂੰ ਪਤਾ ਆ।
ਉਹਦਾ ਕੈਮਰਾ ਉਹਦਾ।
ਠੀਕ ਆ ਸ਼ੇਰੇ, ਫਿਰ ਮਿਲਦੇ ਆ ਝੋਟਿਆ, ਠੀਕ ਆ ਕੱਲ ਨੂੰ।
Okay okay.